ਖੋਦਿਆ ਪਹਾੜ ਨਿਕਲਿਆ ਚੂਹਾ, ਉਹ ਗੱਲ ਨਾ ਕਿਤੇ ਆਪਣੇ ਨਾਲ ਹੋ ਜੇ। ਮੈਂ ਮੰਗਾਇਆ ਸੀ ਛੋਟਾ ਜਿਹਾ ਇੱਕ ਬੈਗ। ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਗੱਲ ਕਰਦੇ ਹਾਂ ਆਨਲਾਈਨ ਚੀਜ਼ਾਂ ਮੰਗਾਉਣ ਦੀ। ਮੈਂ ਵੀ ਆ ਇੱਕ ਫਲਿੱਪਕਾਰਟ ਤੋਂ ਮੰਗਾ ਕੇ ਦੇਖੀ ਹੈ। ਵੈਸੇ ਫਲਿੱਪਕਾਰਟ ਥੋੜਾ ਜਿਹਾ ਪਿੱਟ ਚੁੱਕਿਆ ਤੇ ਐਮਾਜ਼ੋਨ ਦੀ ਜ਼ਿਆਦਾ ਮਸ਼ਹੂਰੀ ਹੈ। ਆਪਾਂ ਦੇਖਦੇ ਹਾਂ ਵੀ ਜਿਹੜੀ ਚੀਜ਼ ਮੰਗਾਈ ਸੀ ਕੀ ਹੂਬਹੂ ਉਹੀ ਨਿਕਲਦੀ ਹੈ, ਜਾਂ ਜਿਵੇਂ ਪੁਰਾਣੀ ਕਹਾਵਤ ਹੈ ਕਿ ਖੋਦਿਆ ਪਹਾੜ ਨਿਕਲਿਆ ਚੂਹਾ, ਉਹ ਗੱਲ ਨਾ ਕਿਤੇ ਆਪਣੇ ਨਾਲ ਹੋ ਜੇ। ਮੈਂ ਮੰਗਾਇਆ ਸੀ ਛੋਟਾ ਜਿਹਾ ਇੱਕ ਬੈਗ, ਜਿਹੜੀ ਤੁਸੀਂ ਅੱਜ ਫੇਮਸ ਜੀ ਕਿੱਟ ਵੇਖਦੇ ਹੋ ਕਿ ਉਹਦੇ ਵਿੱਚ ਮੋਬਾਈਲ ਵਗੈਰਾ ਵੀ ਪਾ ਸਕਦੇ ਹੁੰਦੇ ਆ ਟੂਰ ਟਾਰ ਤੇ ਜਾਣ ਵਾਸਤੇ ਜਾਂ ਕੋਈ ਹੋਰ ਕਈ ਪ੍ਰਕਾਰ ਦੀਆਂ ਚੀਜ਼ਾਂ। ਸੋ ਆਪਾਂ ਹੁਣ ਖੋਲ ਕੇ ਵੇਖ ਰਹੇ ਹਾਂ, ਚੈੱਕ ਕਰ ਰਹੇ ਹਾਂ ਕਿ ਜਿਹੜੀ ਚੀਜ਼ ਇਹਨਾਂ ਨੇ ਉਸ ਸਮੇਂ ਬੁੱਕ ਕਰਨ ਸਮੇਂ ਦਿਖਾਈ ਸੀ ਕਿ ਉਹੀ ਹੈ। ਹਾਂ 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 ਯਾਰ, ਪਿਆਰਾ ਕਲਰ ਹੈ, ਪਿਆਰੀ ਚੀਜ਼ ਹੈ, ਹਨਾ। ਇਹ ਲਓ ਵੀ, ਨੇੜੇ ਤੋਂ ਦਿਖਾ ਬਈ। ਲੈਦਰ ਹੈ ਵੀ ਪਿਓਰ, ਬੜੀ ਮੁਲਾਇਮ ਹੈ। ਤੇ ਦੇਖਦੇ ਆ, ਹਾਂ, ਇਹ ਇੱਕ ਜੇਬ ਤਾਂ ਇਹਦੇ ਆ ਆ ਗਈ ਬਈ। ਇਹਦੇ ਵਿੱਚ ਤੁਸੀਂ ਮੋਬਾਈਲ, ਕਾਪੀ ਆਦਿ ਕੁਝ ਵੀ ਪਾ ਸਕਦੇ ਹੋ। ਤੇ ਆ ਇਹਦਾ ਲੌਕ ਆ ਗਿਆ ਭਰਾਵੋ, ਠੀਕ ਹੈ ਜੀ। ਤੇ ਇਹਦੀ ਮੇਨ ਜਿਹੜੀ ਆ ਗਈ ਉਹ ਆ ਸੀਗੀ, ਇਹਦੇ ਵਿੱਚ ਤੁਸੀਂ ਹੋਰ ਵੀ ਕੁਝ ਪਾ ਸਕਦੇ ਹੋ। ਉਹ ਬੱਲੇ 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 ਬੱਲੇ, ਚਾਰਜਿੰਗ ਕੰਮ ਵੀ ਨਾਲ ਹੀ ਦਿੱਤਾ ਜਿਹੜਾ ਫਿਰ ਇਹਨਾਂ ਨੇ ਕਿਹਾ ਹੋਇਆ ਨਾ, ਉਹ ਸਹੀ ਹੈ ਹਨਾ। ਠੀਕ ਹੈ, ਵਾਹ। ਇਹ ਦੇਖਦੇ ਆ, ਆ ਸੇ ਆ ਦੇਖੋ ਵੀ ਚਾਰਜ ਲਾਉਣ ਵਾਲਾ ਵੀ ਨਾਲ ਦਿੱਤਾ ਹੋਇਆ। ਇੱਥੇ ਤੁਸੀਂ ਚਾਰਜਿੰਗ ਲਾ ਸਕਦੇ ਹੋ ਹਨਾ ਕੇਬਲ, ਤੇ ਇਹਦੇ ਵਿੱਚ ਆਪਣੀ ਤੁਸੀਂ ਜੋ ਵੀ ਹੁੰਦੀ ਹੈ ਚਾਰਜਿੰਗ ਵਾਲਾ ਉਹਨੂੰ ਰੱਖ ਸਕਦੇ ਹੋ। ਤੇ ਜੇਬਾਂ ਵੀ ਕਈ ਨੇ ਇਹਦੇ ਵਿੱਚ, ਆ ਦੇਖੋ, ਇੱਕ ਆ ਜੇਬ ਹੈ, ਇੱਕ, ਦੋ, ਤਿੰਨ ਤੇ ਚਾਰ ਹਨਾ, ਇਹ ਹੋ ਗਿਆ, ਤੇ ਪੰਜ ਤੇ ਛੇ, ਛੇ ਤੇ।